ਪਰਗਤ ਜੋਤ ਪ੍ਰਗਟ ਕਰੋ ਕਿ ਦੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦੇ ਆਵਨ ਅਗਰ ਤਰਹ ਜੁਰੀ ਅੰਦਰ ਜੁੜ ਬੈਠੇ ਹਰੇਕ ਗੁਰਸਿੱਖ ਨੇ ਧਰਮ ਦੀ ਗਿਰਤ ਕਰਨੀ ਨਾਮ ਜਪਣਾ ਤੇ ਵੰਡ ਕੇ ਛਕਣਾ ਇਹ ਵੱਖਰੀ ਗੱਲ ਹੈ ਅੱਜ ਤੁਹਾਡੇ ਸ਼ਬਦ ਨਾਲ ਉਹ ਲਾਇਆ ਜਾ ਰਿਹਾ ਲਿਖਣ ਤੇ ਵੀ ਬੋਲਣ ਤੇ ਵੀ ਗਿਰਤ ਕਰੋ ਨਾਮ ਜਪੋ ਤੇਹ ਬਾਦਸ਼ਾਹ ਕੋ ਜੇ ਜੀ ਦੀ ਕਿਰਤ ਕਰਨ ਦੀ ਗੱਲ ਹੁੰਦੀ ਸਾਧ ਸੰਗਤ ਜੀ ਤਾਂ ਕਹਿੰਦਾ ਤਾਂ ਮਾਲਕ ਭਾਗੋ ਵੀ ਕਰਦਾ ਸੀ ਗੁਰੂ ਸਾਹਿਬ ਜੀ ਕਹਿ ਲਗੇ ਤੇਰਾ ਪ੍ਰਸ਼ਾਦਾ ਸਾਡੇ ਸ਼ਗਲ ਦੇ ਲਾਇਕ ਨਹੀਂ ਤੇਰੀ ਧਰਮ ਦੀ ਕਿਰਤ ਨਹੀਂ ਇਹ ਗੌਕਰੀਬ ਦਾ ਖੂਨ ਨਿਚੋੜ ਕੇ ਇਹਦੇ ਵਿੱਚ ਪਾਇਆ ਜੀ ਉਹ ਵੀਆ ਚੋਰ ਵੀ ਧਰਮ ਦੀ ਕਿਰਤ ਕਰਦਾ ਸੀ ਸਤਗੁਰੂ ਜੀ ਨੇ ਹਰੇਕ ਗੁਰਸਿੱਖ ਵਾਸਤੇ ਆਗਿਆ ਕੀਤੀ ਹੈ ਧਰਮ ਦੀ ਕਿਰਤ ਕਰਨੀ ਤੇ ਨਾਮ ਜਪਣਾ ਜੀ ਤੇ ਵੱਢ ਕੇ ਛਕਣਾ ਲੋੜਵੰਦ ਦੀ ਸਹਾਇਤਾ ਕਰਦੇ ਸਤਿਗੁਰੂ ਜੀ ਦੀ ਆਗਿਆ ਹੈ ਹਰੇਕ ਗੁਰਸਿੱਖ ਵਾਸਤੇ ਸਤਿਗੁਰੂ ਜੀ ਬਦਲ ਕਰਦੇ ਹਨ ਕੋਲ ਸਤਿਗੁਰ ਕਾਜੋ ਸਿੱਖ ਅਖਾਏ ਸੋ ਭਲ ਕੇ ਉਠ ਹਰਨਾਮ ਤੇ ਆਵੇ ਉਦਮ ਕਰੇ ਭਲ ਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰਨਾਵੇ ਉਹ ਵਿਦੇਸ ਗੁਰੂ ਹਰ ਹਰ ਜਪ ਜਾਪੇ ਸਭ ਕੈਲਵਿਕ ਆਪ ਦੋਖ ਲੈ ਜਾਵੇ ਫਿਰ ਚੜੇ ਦਿਵਸ ਗੁਰਵਾਣੀ ਗਾਵੇ ਮੈਂ ਤੇ ਉਠਦੇ ਹਰ ਨਾਮ ਤੇ ਆਵੇ ਜੋ ਸਾਸ ਗਰਾਸ ਤੇ ਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੇ ਜਿਸ ਨੂੰ ਦਇਆ ਹੋਵੇ ਮੇਰਾ ਸਾਮੀ ਤੇ ਸੋ ਗੁਰਸਿੱਖ ਗੁਰੂ ਬਦੇ ਸੁਣਾਵੇ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਬਰੇ ਨਾਮ ਜਪਾਵੇ ਹਾਲਸੇ ਪਾਂਥ ਦੇ ਜੋ ਪ੍ਰਾਤਨ ਗੱਲ ਕੀ ਤਰ ਪਾਸ਼ਾ ਜੀ ਦੀ ਹਜ਼ੂਰੀ ਵਿੱਚ ਲਿਖੇ ਗਏ ਹਨ ਪੰਜ ਰਤਨਾਮੇ ਹਨ ਭਾਈ ਦਾਸਾ ਸਿੰਘ ਜੀ ਭਾਈ ਚੌਪਾਸ ਸਿੰਘ ਜੀ ਭਾਈ ਬਲਦਾ ਸਿੰਘ ਜੀ ਭਾਈ ਦਾਨ ਲਾਲ ਸਿੰਘ ਜੀ ਸਾਧ ਸੰਗਤ ਜੀ ਰਹਿਤ ਨਾਮਾ ਜੋ ਖਾਲਸੇ ਦੇ ਨਿਜਮ ਉਬ ਨਿਜਮ ਹੰਸਬਦਾਨ ਹੈ ਖਾਲਸੇ ਪੰਥ ਦਾ ਹਰੇਕ ਗੁਰਸਿੱਖ ਵਾਸਤੇ ਸਤਗੁਰੂ ਜੀ ਨੇ ਆਗਿਆ ਕੀਤੀ ਹੈ ਸਤਗੁਰੂ ਜੀ ਉਹ ਬਦਲ ਕਰਦੇ ਰਹੇ ਹਜੂਰੀ ਸੇਖ ਆਪਣੇ ਸ਼ਬਦਾਂ ਵਿੱਚ ਲਿਖਦੇ ਰਹੇ ਉਹਨਾਂ ਰਹਿਤ ਨਾਮੇ ਵਿੱਚ ਲਿਖਿਆ ਕੀ ਹੈ ਸਾਡੇ ਵਾਸਤੇ ਸਤਗੁਰੂ ਬਦਲ ਕਰਦੇ ਹਨ ਹਰੇਕ ਗੁਰਸਿੱਖ ਵਾਸਤੇ ਗੁਰਸਿੱਖ ਰਹਿਤ ਸੁਣੋ ਮੇਰੇ ਵੀਰ ਔਰ ਵਾਤੇ ਕਰ ਉਠੇ ਤੇ ਜੀਤ ਵਾਹਿਗੁਰੂ ਗੁਰਮੰਤਰ ਸੋ ਜਾਪ ਕਰ ਇਸ਼ਨਾਨ ਬੜੇ ਜਪ ਜਪ ਸੰਧਿਆ ਸਮੇ ਸੁਣੇ ਰਹਿ ਰਾਸ ਕੀਰਤਨ ਕਥਾ ਸੁਣੇ ਹਰ ਜਾਸ ਇਸ ਮੈ ਨੇਵ ਜੋਏ ਕਰਾਏ ਸੋ ਸਿੱਖ ਅੰਮ੍ਰਿਤਪੁਰੀ ਮੈਂ ਜਾਏ ਸਤਗੁਰੂ ਜੀ ਦੇ ਚਰਨਾਂ ਵਿੱਚ ਬੈਠੇ ਜਿੱਥੇ ਸਤਗੁਰੂ ਤੇਗ ਬਹਾਦਰ ਧਰਮ ਦੀ ਜਾਦਿਰ ਸਤਗੁਰੂ ਜੀ ਦੇ ਪਾਵਨ ਪਵਿੱਤਰ ਸੀਸ ਦਾ ਸੰਸਕਾਰ ਹੋਇਆ ਅਗਰ ਇਹ ਗੁਰੂ ਕੇ بیٹے ਭਾਈ ਸਾਹਿਬ ਭਾਈ ਜੈਤਾ ਸਿੰਘ ਜੀ ਭਾਈ ਜੀਵਨ ਸਿੰਘ ਜੀ ਨੇ ਇਹ ਮਹਾਨ ਸੇਵਾ ਨਿਭਾਈ ਸਾਧ ਸੰਗਤ ਜੀ ਇੱਥੇ ਬੈਠ ਕੇ ਪ੍ਰਾਰਥਨਾ ਕਰੀਏ ਜਿਹੜੇ ਗੁਰਸਿੱਖਾਂ ਨੇ ਅੰਮ੍ਰਿਤ ਪਾਲ ਨਹੀਂ ਕੀਤਾ ਹਰ ਰੋਜ਼ ਤਖਤ ਸਿੰਘ ਕੇਸਗਰ ਸਾਹਿਬ ਅੰਮ੍ਰਿਤ ਪ੍ਰਚਾਰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਅੰਮ੍ਰਿਤਧਾਰੀ ਹੋਵੋ ਜਿਹੜੇ ਅੰਮ੍ਰਿਤਧਾਰੀ ਹੋ ਕੇ ਨਿਤਨੇਮ ਨਹੀਂ ਕਰਦੇ ਨਿਜਮ ਕਰੀਏ ਪਾਤਸ਼ਾਹ ਜਿਹੜਾ ਸਮਾਂ ਲੰਘ ਗਿਆ ਉਹ ਤਾਂ ਲੰਘ ਗਿਆ ਹੁਣ ਅੱਜ ਤੋਂ ਬਾਅਦ ਅਸੀਂ ਨਿਤਨੇਮ ਕਰਿਆ ਕਰਾਂਗੇ ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕੀ ਕਹਿੰਦੇ ਹਨ ਕਰਨੋ ਹੋ ਤੋ ਸੋ ਨਾ ਕਿਓ ਪਰਿਓ ਲੋਭ ਕਾ ਫੰਦ ਨਾਨਕ ਸਮਿਓ ਰਮ ਗਇਓ ਕਹਿੰਦੇ ਸਮਾ ਲੰਘ ਗਿਆ ਹੁਣ ਕਿਉ ਰੋਬ ਤੰਦ ਕਹਿੰਦੇ ਹੁਣ ਕਹਿੰਦਾ ਪਛਤਾਨਾ ਜੀ ਸਮਾ ਰਹਿੰਦੇ ਰਹਿੰਦੇ ਆ ਗੁਰੂ ਕੀ ਬਾਣੀ ਦਾ ਨਿਤਨੇਮ ਕਰਨਾ ਸਿਮਰਨ ਕਰਨਾ ਸੇਵਾ ਕਰਨੀ ਤੇ ਧਰਮ ਦੀ ਕਿਰਤ ਕਰਨੀ ਇਹਦੇ ਵਿੱਚ ਹੀ ਸਤਿਗੁਰ ਜੀ ਨੇ ਸਾਰੀਆਂ ਬਖਸ਼ਿਸ਼ਾਂ ਸਾਨੂੰ ਕੀਤੀ